ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦਾ ਮੁੱਖ ਮੰਤਰੀ ਪਰਸੋਂ ਇੱਕ ਵੀਡੀਓ ਪਾ ਕੇ ਕਹਿੰਦਾ ਕਿ ਅਸੀਂ ਚੜ੍ਹਦੀ ਕਲਾ ਮਿਸ਼ਨ ਸ਼ੁਰੂ ਕਰਨ ਜਾ ਰਹੇ ਹਾਂ ਹੜ੍ਹ ਪੀੜਤਾਂ ਵਾਸਤੇ। ਪਹਿਲਾਂ ਤਾਂ ਹੈਰਾਨਗੀ ਮਹਿਸੂਸ ਹੋਈ ਵੀ ਜਿਨ੍ਹਾਂ ਨੇ ਚੜ੍ਹਦੀ ਕਲਾ 'ਚ ਰਹਿਣਾ ਜਾਂ ਜਿਨ੍ਹਾਂ ਨੇ ਚੜ੍ਹਦੀ ਕਲਾ 'ਚ ਕੰਮ ਕਰਨਾ, ਉਹ ਤਾਂ ਮਹੀਨੇ ਤੋਂ ਕਰ ਰਹੇ ਨੇ। ਉਹ ਤਾਂ ਪਿੰਡਾਂ, ਥਾਵਾਂ, ਹਰ ਥਾਂ ਦੇ ਉੱਤੇ ਪਹੁੰਚ ਕੇ ਚੜ੍ਹਦੀ ਕਲਾ ਦਾ ਸੁਨੇਹਾ ਲੈ ਕੇ, ਜਿਹੜਾ ਗੁਰੂ ਸਿਧਾਂਤ ਨੂੰ ਲੈ ਕੇ ਚੱਲੇ ਹੋਏ ਨੇ, ਤੇ ਉਹਨਾਂ ਨੇ ਸਾਰਾ ਕੁਝ ਚੜ੍ਹਦੀ ਕਲਾ 'ਚ ਕਰ ਲਿਆ। ਹੁਣ ਪਤਾ ਨਹੀਂ ਸਰਕਾਰ ਨੂੰ ਸੁੱਤੇ ਪਿਆਂ ਕਿੱਥੋਂ ਚੇਤਾ ਆਇਆ ਕਿ ਅਸੀਂ ਚੜ੍ਹਦੀ ਕਲਾ ਦਾ ਮਿਸ਼ਨ ਜਿਹੜਾ ਉਹ ਸ਼ੁਰੂ ਕਰਨਾ। ਖੈਰ, ਇਹ ਮੁੱਖ ਮੰਤਰੀ ਸਾਹਿਬ ਦਾ ਚੜ੍ਹਦੀ ਕਲਾ ਮਿਸ਼ਨ ਕੀ ਸੀ, ਉਹ ਕੱਲ੍ਹ ਸਮਝ ਆਈ। ਉਹ ਤੁਸੀਂ ਇੱਕ ਵੀਡੀਓ ਕਲਿੱਪ ਵੱਖ-ਵੱਖ ਪੇਜਾਂ ਤੇ ਪਈ ਵੇਖੀ ਹੋਣੀ ਹੈ, ਬਹੁਤ ਸਾਰੇ ਟੀਵੀ ਚੈਨਲਾਂ ਨੇ ਵੀ ਚਲਾਈ ਉਹ। ਉਹ ਵੀਡੀਓ ਕਲਿੱਪ ਕੀ ਹੈ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਇੱਕ ਪਿੰਡ ਵਿੱਚ ਗਰੀਬ ਕਿਸਾਨਾਂ ਤੇ ਲੋਕਾਂ ਨੂੰ ਕੁੱਟਦੇ ਪਏ ਆ। ਉਹ ਗਰੀਬ ਤੇ ਕਿਸਾਨ ਲੋਕ ਕੌਣ ਨੇ? ਉਹ ਹਿੰਦ ਪਾਕ ਸਰਹੱਦ ਦੇ ਉੱਤੇ ਭਾਰਤ ਦਾ ਅਖੀਰਲਾ ਪਿੰਡ ਹੈ ਟੇਂਡੀ ਵਾਲਾ, ਜੋ ਕਿ ਫਿਰੋਜ਼ਪੁਰ ਸ਼ਹਿਰ ਦੇ ਨਾਲ ਲੱਗਦਾ ਹੈ। ਇਹ ਲੋਕ ਉੱਥੋਂ ਦੇ ਨੇ ਜਿਨ੍ਹਾਂ ਨੂੰ ਪੁਲਿਸ ਕੁੱਟ ਰਹੀ ਹੈ। ਕੁੱਟ ਤਾਂ ਰਹੀ ਹੈ ਕਿ ਉੱਥੇ ਸਿਹਤ ਮੰਤਰੀ ਬਲਬੀਰ ਸਿੰਘ ਗਏ ਆ ਤੇ ਨਾਲ ਉਹਨਾਂ ਦੇ ਹੋਰ ਲਾਮ ਲਸ਼ਕਰ ਹੋਣਾ ਹੈ, ਤੇ ਜਿਹੜੇ ਉੱਥੋਂ ਦੇ ਵਸਨੀਕ ਨੇ, ਉਹਨਾਂ ਨੇ ਉਹਨਾਂ ਨੂੰ ਸਵਾਲ ਖੜ੍ਹੇ ਕੀਤੇ ਆ ਕਿ ਤੁਹਾਨੂੰ ਹੁਣ ਚੇਤਾ ਤੁਹਾਡਾ ਆ ਗਿਆ। ਜਦ ਕਿ ਦੋਸਤੋ, ਇਹ ਗੱਲ ਵੇਖਣ ਵਾਲੀ ਹੈ, ਇਹ ਪਿੰਡ ਜਿਹੜਾ ਬੁਰੀ ਤਰ੍ਹਾਂ ਪਾਣੀ ਨਾਲ ਘਿਰਿਆ ਹੋਇਆ ਸੀ। ਇਸ ਪਿੰਡ ਨੂੰ ਸਤਲੁਜ ਦਰਿਆ ਨੇ ਢਾਹ ਲਾਈ ਹੋਈ ਸੀ। ਇਸ ਪਿੰਡ ਦੇ ਬਸ਼ਿੰਦਿਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੀਤੀ, ਫੋਨ ਕੀਤੇ, ਸਤਿਕਾਰਯੋਗ ਸਿੰਘ ਸਾਹਿਬ ਉੱਥੋਂ ਆਪ ਆਏ ਔਰ ਚੱਲ ਕੇ ਬੇੜੀ 'ਚ ਬੈਠ ਕੇ ਇਹਨਾਂ ਦੇ ਪਿੰਡ ਵਰ੍ਹਦੇ ਮੀਂਹ 'ਚ ਅਰਦਾਸ ਬੇਨਤੀ ਕਰਕੇ ਗਏ ਤੇ ਲੋਕਾਂ ਦਾ ਦੁੱਖ ਸੁੱਖ ਜਾਣਿਆ। ਹੁਣ ਲੋਕਾਂ ਨੇ ਤਾਂ ਸਰਕਾਰ ਨੂੰ ਸਵਾਲ ਖੜ੍ਹੇ ਕਰਨੇ ਹੀ ਹੈ ਕਿ ਜਦ ਅਸੀਂ ਰੁੜ੍ਹਦੇ ਪਏ ਸਾਂ, ਜਦੋਂ ਚਾਰ ਚੁਫੇਰੇ ਪਿੰਡ ਨੂੰ ਖੱਗਾ ਪਾਇਆ ਸੀ ਪਾਣੀ ਨੇ, ਇੱਕ ਬੰਨਿਓਂ ਹਿੰਦ ਪਾਕ ਸਰਹੱਦ ਹੈ, ਦੂਜੇ ਬੰਨਿਓਂ ਦਰਿਆ ਨੇ ਖੱਗਾ ਪਾ ਲਿਆ, ਤੇ ਭਾਈ ਸਰਕਾਰ ਸਾਡੀ ਸਾਰ ਲੈਣ ਵਾਸਤੇ ਵੀ ਨਹੀਂ ਪਹੁੰਚੀ। ਤੇ ਉੱਥੇ ਫਿਰ ਲੋਕਾਂ ਨੇ ਵੀਡੀਓ ਬਣਾਈਆਂ ਤੇ ਗਨਮੈਨ ਜਿਹੜੇ ਸੀ ਇਹਨਾਂ ਮੰਤਰੀ ਸਾਹਿਬਾਨ ਉਹਨਾਂ ਦੇ ਜਾਂ ਹੋਰ ਪੁਲਿਸ ਮੁਲਾਜ਼ਮ, ਉਹ ਲੋਕਾਂ ਤੋਂ ਮੋਬਾਈਲ ਖੋਹਣ ਲੱਗ ਪਏ। ਜਦੋਂ ਲੋਕਾਂ ਤੋਂ ਮੋਬਾਈਲ ਖੋਹੇ, ਲੋਕਾਂ ਨੇ ਰੌਲਾ ਪਾ ਲਿਆ ਵੀ ਪਹਿਲੋਂ ਸਾਡੇ ਮੋਬਾਈਲ ਦਿਓ। ਲੋਕਾਂ ਨੇ ਉੱਥੇ ਆਖਿਆ ਵੀ ਸਾਡੇ ਮੋਬਾਈਲ ਦਿਓਗੇ ਤੇ ਤੁਹਾਨੂੰ ਜਾਣ ਦੇਣਾ ਹੈ। ਤੇ ਫੇਰ ਜਿਹੜੇ ਇਹਨਾਂ ਦੇ ਗਨਮੈਨ ਜਾਂ ਹੋਰ ਪੁਲਿਸ ਮੁਲਾਜ਼ਮ ਸੀ, ਉਹਨਾਂ ਨੇ ਲੋਕਾਂ ਨੂੰ ਉੱਥੇ ਕੁੱਟਣਾ ਸ਼ੁਰੂ ਕਰ ਦਿੱਤਾ। ਅਸਲੀਅਤ ਕਹਾਣੀ ਜੋ ਸਾਨੂੰ ਪਤਾ ਲੱਗੀ, ਉਹ ਆਹ ਵਾ। ਹੁਣ ਮੈਂ ਇਸ ਪਿੰਡ ਦੀ ਜਰਾ ਦਾਸਤਾਨ ਸਮਝਾ ਦਿਆਂ ਕਿ ਇਸ ਪਿੰਡ ਨੂੰ ਜਿਹੜਾ ਜਾਣ ਵਾਲਾ ਰਸਤਾ ਸੀ, ਉਹ ਵੀ ਟੁੱਟ ਗਿਆ, ਉਹਦੇ ਤੇ ਵੀ ਪਾਣੀ, ਇਧਰਲੇ ਬੰਨੇ ਦਰਿਆ, ਇਧਰਲੇ ਬੰਨੇ ਪਾਕਿਸਤਾਨ ਦੀ ਸਰਹੱਦ। ਹੁਣ ਪਿੰਡ ਦੀ ਹੋਂਦ ਕਿਵੇਂ ਬਚੀ? ਕੁਦਰਤ ਨੇ ਇਹ ਗੱਲ ਕੀਤੀ, ਜਦੋਂ ਪਾਣੀ ਨੇ ਜ਼ੋਰ ਪਾਇਆ ਤੇ ਪਾਕਿਸਤਾਨ ਵਾਲੇ ਪਾਸੇ ਨੂੰ ਜਿਹੜਾ ਦਰਿਆ ਦਾ ਬੰਨ੍ਹ ਰੁੜ੍ਹ ਗਿਆ ਤੇ ਉਹ ਜਿਹੜਾ ਪਾਣੀ ਸੀ ਪਾਕਿਸਤਾਨ ਨੂੰ ਵਹਿਣਾ ਸ਼ੁਰੂ ਹੋ ਗਿਆ ਜ਼ਿਆਦਾ ਤੌਰ ਤੇ, ਤੇ ਜਿਹੜਾ ਪਿੰਡ ਏ ਉਹ ਬਚ ਗਿਆ।
ਪਰ ਸਰਕਾਰ ਇੱਥੇ ਨਹੀਂ ਪਹੁੰਚੀ। ਇੱਥੋਂ ਤੱਕ ਕਿ ਸਰਕਾਰ ਨੇ ਪਿੰਡ ਵਾਲਿਆਂ ਨੂੰ ਬੇੜੀ ਤੱਕ ਵੀ ਮੁਹੱਈਆ ਨਹੀਂ ਕੀਤੀ। ਉਹ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਉੱਥੇ ਕੰਮ ਕਰ ਰਹੀਆਂ ਸੀ, ਉਹਨਾਂ ਨੇ ਆਪਦੇ ਖਰਚੇ 'ਚੋਂ ਇੱਕ ਬੋਟ ਲਿਆਂਦੀ। ਉਸ ਬੋਟ ਦੇ ਵਿੱਚ ਬੈਠ ਕੇ ਲੋਕ ਅੱਗੇ ਪਿੱਛੇ ਜਿਹੜੇ ਕਿ ਆਪਸ ਵਿੱਚ ਜਾਣਾ ਉਹਨਾਂ ਲੋਕਾਂ ਨੇ ਸ਼ੁਰੂ ਕੀਤਾ। ਅਸੀਂ ਵੀ ਉਸ ਬੋਟ 'ਚ ਬੈਠ ਕੇ ਉਸ ਪਿੰਡ 'ਚ ਪਹੁੰਚੇ। ਹੁਣ ਇਸ ਪਿੰਡਾਂ ਦਾ, ਇਹਨਾਂ ਇਲਾਕੇ ਦੇ ਪਿੰਡਾਂ ਦਾ ਇੱਕ ਹੋਰ ਬੜਾ ਵੱਡਾ ਮਸਲਾ ਹੈ। ਉਹ ਮਸਲਾ ਕੀ ਹੈ ਕਿ ਜਿਹੜੀਆਂ ਗੱਲਾਂ ਇਹ ਲੋਕ ਕਰਦੇ ਨੇ ਕਿ ਅਸੀਂ ਰਾਸ਼ਨ ਦੇਣ ਆਏ ਹਾਂ ਜੀ, ਅਸੀਂ ਤੁਹਾਨੂੰ ਰਾਹਤ ਕੈਂਪ ਲਾ ਕੇ ਆਏ ਹਾਂ ਜੀ, ਅਸੀਂ ਮੈਡੀਕਲ ਤੇ ਤੁਹਾਨੂੰ ਸਹੂਲਤ ਦੇਣ ਆਏ ਹਾਂ, ਇਹ ਤਾਂ ਸਿੱਖ ਸੰਸਥਾਵਾਂ ਨੇ ਬੜੇ ਚਿਰ ਦੀ ਉੱਥੇ ਪਹੁੰਚਾਈ ਹੋਈ ਹੈ। ਇਹ ਤਾਂ ਸਾਡੀਆਂ ਸਮਾਜਿਕ ਸੰਸਥਾਵਾਂ ਨੇ ਬਹੁਤ ਚਿਰ ਦਾ ਉੱਥੇ ਪਹੁੰਚਾ ਤਾ ਸਾਰਾ ਸਮਾਨ। ਹੁਣ ਕਹਾਣੀ ਇਸ ਗੱਲ ਦੀ ਸੀ ਕਿ ਪਿੰਡਾਂ ਵਾਲੇ ਲੋਕ ਕਹਿੰਦੇ ਆ ਕਿ ਸਾਨੂੰ ਤੁਸੀਂ ਮੁਆਵਜ਼ਾ ਦਿਓ। ਹੁਣ ਮੁਆਵਜ਼ਾ ਜਿਹੜਾ ਹੈ, ਉਹ ਉਹਨਾਂ ਵਿਚਾਰਿਆਂ ਦੇ ਖਾਤੇ 'ਚ ਆਉਣਾ ਨਹੀਂ। ਇੱਥੇ ਵੱਡਾ ਪੰਗਾ ਖੜ੍ਹਾ ਹੋ ਗਿਆ, ਕਿਉਂਕਿ ਉਹ ਜਿਹੜੀਆਂ ਜ਼ਮੀਨਾਂ ਨੇ, ਉਹ ਜ਼ਮੀਨਾਂ ਸਨ ਕੱਚੀਆਂ। ਕੱਚੀ ਜ਼ਮੀਨ ਤੋਂ ਭਾਵ ਕੋਈ ਸੈਂਟਰ ਗੌਰਮੈਂਟ ਦੀ, ਕੁਛ ਪੰਜਾਬ ਗੌਰਮੈਂਟ ਦੀ ਜ਼ਮੀਨ ਹੈ। ਉਹਨਾਂ ਜ਼ਮੀਨਾਂ ਨੂੰ ਪੱਕੀਆਂ ਕਰਨ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਣਾਂ ਨੇ 2009 'ਚ ਇੱਕ ਪਾਲਿਸੀ ਲਿਆਂਦੀ ਸੀ। ਉਹ ਪਾਲਿਸੀ ਦੇ ਅਧੀਨ ਕਿਤੇ 75,000, ਕਿਤੇ 50,000, ਕਿਤੇ 25,000 ਰੁਪਈਆ ਜਮ੍ਹਾਂ ਕਰਵਾ ਕੇ, ਜਿਵੇਂ ਜਿਵੇਂ ਵਰਗ ਦੀ ਜ਼ਮੀਨ ਸੀ, ਪੰਜ ਕਿਸ਼ਤਾਂ 'ਚ ਪੈਸੇ ਜਮ੍ਹਾਂ ਕਰਵਾਉਣੇ ਸੀ ਪ੍ਰਤੀ ਕਿੱਲਾ, ਪੰਜ ਕਿਸ਼ਤਾਂ 'ਚ, ਤੇ ਜ਼ਮੀਨ ਲੋਕਾਂ ਦੇ ਨਾਂ ਹੋ ਜਾਣੀ ਸੀ। ਬਹੁਤ ਸਾਰੇ ਲੋਕਾਂ ਨੇ ਰਜਿਸਟਰੀ ਕਰਵਾ ਲਈ। ਪਿੱਛੋਂ ਕਾਂਗਰਸੀਆਂ ਨੇ ਜਾ ਕੇ ਰੌਲਾ ਪਾ ਲਿਆ, ਤੁਸੀਂ ਐਵੇਂ 75, 50,000 ਜਾਂ 25,000 ਭਰਨਾ, ਤੁਹਾਨੂੰ 1 ਰੁਪਈਏ 'ਚ ਪੱਕੀ ਕਰਾ ਕੇ ਦਿਆਂਗੇ। ਬਸ ਫੇਰ ਕੀ ਸੀ, ਕਾਂਗਰਸ ਨੇ ਵੋਟਾਂ ਲੈ ਲਈਆਂ, ਸਰਕਾਰ ਬਣ ਗਈ, ਕਿਹੜੀ 1 ਰੁਪਈਏ 'ਚ ਪੱਕੀ ਹੋਣੀ ਸੀ? ਉਹ ਜਿਹੜੀ ਪਾਲਿਸੀ ਵੀ ਇਹਨਾਂ ਨੇ ਖਤਮ ਕਰਤੀ ਤੇ ਨਾਲ ਹੀ ਜਿਹੜੇ ਉਹਦੇ ਤੇ ਪੂਰਨ ਤੌਰ ਤੇ ਸਟੇਅ ਲੱਗ ਗਿਆ ਕਿ ਜਿਹੜੀਆਂ ਇਹ ਜ਼ਮੀਨਾਂ ਨੇ ਕਿਸੇ ਦੇ ਨਾਂ ਹੋ ਹੀ ਨਹੀਂ ਸਕਦੀਆਂ। ਤੇ ਉਹ ਜਿਹੜੀਆਂ ਗਰਦੌਰੀਆਂ ਸੀ ਉਹ ਵੀ ਤੋੜਤੀਆਂ। ਹੁਣ ਭਾਈ ਜਦੋਂ ਸਰਕਾਰੀ ਜ਼ਮੀਨ ਜਾਂ ਪ੍ਰਾਈਵੇਟ ਜ਼ਮੀਨ, ਜਦੋਂ ਕੋਈ ਮਾਲਕ ਹੀ ਨਹੀਂ ਕਾਗਜ਼ਾਂ 'ਚ ਸ਼ੋਅ ਹੋਵੇਗਾ, ਉਹਦਾ ਖੁਦ ਕਾਸ਼ਤਕਾਰ ਸ਼ੋਅ ਹੀ ਨਹੀਂ ਹੋਵੇਗਾ, ਤੇ ਸਰਕਾਰ ਉਹਨੂੰ ਮੁਆਵਜ਼ਾ ਕੀ ਦੇਵੇਗੀ? ਆਹ ਉਹਨਾਂ ਲੋਕਾਂ ਦੀ ਕਹਾਣੀ ਹੈ। ਉਹਨਾਂ ਲੋਕਾਂ ਦੀ ਸਭ ਤੋਂ ਵੱਡੀ ਮੰਗ ਹੈ ਕਿ ਕਾਂਗਰਸੀਆਂ ਨੇ ਸਾਡੇ ਨਾਲ ਧੋਖਾ ਕੀਤਾ ਤੇ ਆਮ ਆਦਮੀ ਨੇ ਸਾਡੀ ਅਜੇ ਤੱਕ ਆਵਾਜ਼ ਨਹੀਂ ਬੁਲੰਦ ਕੀਤੀ। ਆਮ ਆਦਮੀ ਉਹ ਪਾਰਟੀ ਜਿਹੜੀ ਉਹਨਾਂ ਪਾਲਿਸੀ ਨੂੰ, ਜਿਹੜੀ ਬਾਦਲ ਸਾਹਿਬ ਪਾਲਿਸੀ ਬਣਾ ਕੇ ਗਏ ਸੀ, ਉਸ ਪਾਲਿਸੀ ਨੂੰ ਲਾਗੂ ਕਰੇ। ਹੁਣ ਮਿੱਤਰ ਪਿਆਰਿਓ, ਇਹ ਗੱਲਾਂ ਜਿਹੜੀਆਂ ਨੇ, ਇਹ ਸਰਕਾਰ ਨੂੰ ਵਾਰਾ ਨਹੀਂ ਖਾਂਦੀਆਂ। ਤੇ ਸਰਕਾਰ ਨੂੰ ਜਦੋਂ ਲੋਕ ਸਵਾਲ ਖੜ੍ਹੇ ਕਰਦੇ ਆ ਵੀ ਤੁਸੀਂ ਸਾਰੇ ਹੜ੍ਹ ਤਾਂ ਆਏ ਨਹੀਂ। ਹਾਂ, ਇੱਕ ਗੱਲ ਹੋਰ ਦੱਸ ਦਿਆਂ, ਇਹ ਸਾਡਾ ਉਹੀ ਇਲਾਕਾ ਹੈ ਜਿੱਥੇ ਮੁੱਖ ਮੰਤਰੀ ਸਾਹਿਬ ਆਏ ਸੀ ਤੇ ਇੱਕ ਬੀਬੀ ਦੇ ਗਲ ਲੱਗ ਕੇ ਰੋ ਕੇ ਡਰਾਮਾ ਕਰਕੇ ਗਏ ਆ। ਉਹ ਵੇਖਿਆ ਹੋਣਾ ਤੁਸੀਂ, ਭੁੰਜੇ ਬਹਿ ਕੇ ਰੋਟੀ ਵੀ ਖਾ ਕੇ ਫੋਟੋ ਸੈਸ਼ਨ ਕਰਾਇਆ ਤੇ ਮੁੜ ਕੇ ਕਹਿੰਦੇ, "ਚੁੱਕ ਲਓ, ਚੁੱਕ ਲਓ।" ਇਹ ਉਹ ਇਲਾਕਾ ਹੈ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਵੱਡਾ ਜਿਹੜਾ ਡਰਾਮੇ ਦਾ ਪਰਦਾਫਾਸ਼ ਹੋਇਆ, ਜਦੋਂ ਉਸ ਤੋਂ ਬਾਅਦ ਫਿਰ ਉਹ ਬਿਮਾਰ ਹੋਏ ਆ ਤੇ ਹਸਪਤਾਲ ਭਰਤੀ ਹੋਏ ਆ। ਸੋ ਮੇਰਾ ਕਹਿਣ ਦਾ ਮਤਲਬ ਕਿ ਜਿਹੜਾ ਸਰਕਾਰ ਦਾ ਚੜ੍ਹਦੀ ਕਲਾ ਦਾ ਮਿਸ਼ਨ ਸੀ, ਉਹ ਕੱਲ੍ਹ ਲੋਕਾਂ ਨੇ ਵੇਖ ਲਿਆ, ਜਿਹਦੀ ਮੈਂ ਵੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਕਿ ਜੇਕਰ ਸਰਕਾਰ ਨੇ ਇਹੋ ਜਿਹਾ ਮਿਸ਼ਨ ਹੀ ਚਲਾਉਣਾ ਹੈ ਤੇ ਸਰਕਾਰ ਪਹਿਲਾਂ ਵੀ ਦਫ਼ਤਰਾਂ 'ਚ ਬੈਠੀ ਹੈ, ਦਫ਼ਤਰਾਂ 'ਚ ਬਹਿ ਕੇ ਕੰਮ ਕਰੇ। ਇੱਥੇ ਜਿਹਨਾਂ ਚੜ੍ਹਦੀ ਕਲਾ 'ਚ ਕੰਮ ਕਰਨਾ ਸੀ, ਉਹ ਪੰਜਾਬ ਦੇ ਲੋਕ ਇਹਨਾਂ ਪਿੰਡਾਂ ਥਾਵਾਂ ਨੂੰ ਗੋਦ 'ਚ ਲਈ ਬੈਠੇ ਆ, ਇਹਨਾਂ ਪਿੰਡਾਂ ਥਾਵਾਂ ਦੀ ਸੇਵਾ ਕਰ ਰਹੇ ਆ, ਤੇ ਜਿਹੜੇ ਕੋਈ ਰਹਿ ਗਿਆ ਉਹ ਵੀ ਉਹਨਾਂ ਪੰਜਾਬ ਦੇ ਲੋਕਾਂ ਨੇ ਕਰਨੀ ਹੈ। ਔਰ ਇਹ ਗੱਲ ਯਾਦ ਰੱਖਿਓ, ਜਿੰਨੀ ਲੀਡਰਸ਼ਿਪ ਕੱਲੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਭੰਡ ਰਹੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹਨਾਂ ਲੋਕਾਂ ਨੇ ਗਿਆਂ ਨੂੰ ਵੇਖ ਕੇ ਜੈਕਾਰੇ ਛੱਡੇ। ਉਹਨਾਂ ਲੋਕਾਂ ਆਖਿਆ, ਸਾਡਾ ਮਸੀਹਾ ਆ ਗਿਆ, ਅਸੀਂ ਗਲਤੀ ਕਰ ਬੈਠੇ, ਅਸੀਂ ਭੁੱਲ ਗਏ ਬਾਦਲ ਸਾਹਿਬ, ਹੁਣ ਅਸੀਂ ਤੁਹਾਡੇ ਨਾਲ ਆ, ਸਾਨੂੰ ਪਤਾ ਹੈ ਜੋ ਤੁਸੀਂ ਕਹੋਗੇ ਕਰਕੇ ਵਿਖਾਓਗੇ, ਤੇ ਸਾਡੀਆਂ ਜਿਹੜੀਆਂ ਜ਼ਮੀਨਾਂ ਵੀ ਪੱਕੀਆਂ ਤੁਹਾਡੇ ਰਾਜ 'ਚ ਹੋਣਗੀਆਂ, ਜਿਵੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀਆਂ ਸੀ। ਸੋ ਇਹ ਗੱਲਾਂ ਮੈਂ ਤੁਹਾਨੂੰ ਤਾਂ ਬੇਨਤੀ ਕਰ ਰਿਹਾ ਕਿ ਸਰਕਾਰ ਦਾ ਚੜ੍ਹਦੀ ਕਲਾ ਵਾਲਾ ਮਿਸ਼ਨ ਜਿਹੜਾ ਹੈ, ਉਹ ਕੱਲ੍ਹ ਪਿੰਡ ਟੇਂਡੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਐਨ ਸਰਹੱਦ ਤੇ ਵਸਿਆ ਪਿੰਡ, ਦਰਿਆ ਦੇ ਚਾਰ ਚੁਫੇਰੇ ਘਿਰਿਆ ਪਿੰਡ, ਉੱਥੇ ਵੇਖਣ ਨੂੰ ਮਿਲਿਆ, ਜਿਹੜੀ ਕਿ ਤੁਸੀਂ ਵੀਡੀਓ ਸਾਰੇ ਚੈਨਲਾਂ ਤੇ ਤੇ ਆਮ ਪੇਜਾਂ ਉੱਤੇ ਵੇਖ ਰਹੇ ਹੋ।